ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ ਵਿੱਚ। ਆਪਾਂ ਆਪਣੇ ਸੈਟਅਪ ਤੇ ਆ ਗਏ ਆ ਤੇ ਤੁਹਾਨੂੰ ਪਤਾ ਹੀ ਆ ਕਿ ਆਹ ਤਕਰੀਬਨ ਪੀਲਾ ਜਾਨਵਰ ਆਪਾਂ ਸਵੇਰ ਨੂੰ ਖੋਲ੍ਹ ਕੇ ਜਾਈਦਾ ਤੇ ਇਹਦੇ ਨਾਲ ਤਿੰਨ ਮੁਰਗੀਆਂ ਫਿਰਦੀਆਂ, ਇੱਕ ਰਾਣੋ ਤੇ ਇੱਕ ਗਲਵੀ ਮੁਰਗੀ, ਇੱਕ ਪੀਲੀ ਮੁਰਗੀ। ਤੇ ਇਹਨਾਂ ਦੇ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਆਂਡੇ ਆਪਾਂ ਕੈਨੇਡਾ ਭੇਜਣੇ। ਮੈਂ ਤੁਹਾਨੂੰ ਕਿਹਾ ਸੀਗਾ ਨਾ ਕਿ ਵੀ ਆਪਾਂ ਆਂਡੇ ਕੈਨੇਡਾ ਭੇਜਣੇ ਆ, ਭਾਜੀ ਉਹਨਾਂ ਨੇ ਆਪਣੇ ਕੋਲੋਂ ਲੈ ਕੇ ਜਾਣੇ ਆ। ਤੇ ਰਾਤ ਬਾਈ ਹੁਣੀ ਆਪਣੇ ਸੈਟਅਪ ਤੇ ਆਏ ਸੀਗੇ, ਥੋੜ੍ਹਾ ਹਨੇਰਾ ਹੋ ਗਿਆ ਸੀਗਾ ਤੇ ਰਾਤੀ ਆਪਾਂ ਭਾਜੀ ਹੁਣਾਂ ਨੂੰ ਆਂਡੇ ਦਿੱਤੇ ਤੇ ਕੈਨੇਡਾ ਲੈ ਕੇ ਗਏ। ਛੇ ਆਂਡੇ ਆਪਾਂ ਉਹਨਾਂ ਨੂੰ ਦਿੱਤੇ। ਭਾਜੀ ਹੁਣੀ ਜ਼ਿਆਦਾ ਕਹਿੰਦੇ ਸੀਗੇ ਜ਼ਿਆਦਾ ਆਂਡੇ ਦੇਵੋ, ਲੇਕਿਨ ਉਹਨਾਂ ਨੂੰ ਮੈਂ ਦੱਸਿਆ, ਭਰਾ ਮੇਰਾ ਬਰੀਡ ਦਾ ਕੰਮ ਆ ਤੇ ਤਕਰੀਬਨ ਮੇਰੇ ਬੱਚੇ ਜਿਹੜੇ ਆ ਆਪਣੇ ਮੈਂ ਸੇਲ ਕਰਦਾ, ਐਡਵਾਂਸ ਹੀ ਬੁਕਿੰਗ ਹੀ ਰਹਿੰਦੀ ਆ। ਤੇ ਇਹ ਆਪਣਾ ਇੱਕ ਪਹਿਲਾਂ ਆਪਣੇ ਕੋਲ ਮੁਰਗ ਸੀਗਾ, ਉਦੋਂ ਸੀਗਾ ਸਲੇਟੀ ਮੁਰਗ ਲਦੇਨ, ਉਹਦੇ ਆਪਾਂ ਭੇਜੇ ਸੀਗੇ ਇਟਲੀ ਆਂਡੇ। ਦੂਜਾ ਮੁਰਗਾ ਆਪਣਾ ਪੀਲਾ ਹਿਟਲਰ, ਇਹਦੇ ਆਪਾਂ ਕੈਨੇਡਾ ਆਂਡੇ ਭੇਜੇ ਆ, ਕੈਨੇਡਾ ਤੱਕ, ਯਾਨੀ ਕਿ ਕਹਿ ਲਓ ਵੀ ਇਹਦਾ ਨਾਮ ਚੱਲਦਾ ਮੁਰਗੇ ਦਾ। ਤੇ ਉਹ ਭਾਜੀ ਹੁਣੀ ਆਪਾਂ ਨੂੰ ਕਹਿੰਦੇ ਸੀਗੇ ਯਾਰ ਵੀ ਆਪਾਂ ਪਹਿਲਾਂ ਵੀ ਕਿਸੇ ਦੋਸਤ ਕੋਲ ਆਂਡੇ ਲਏ ਸੀ, ਲੇਕਿਨ ਉਹਨੇ ਦੇਸੀ ਦੇਸੀ ਦੇ ਆਂਡੇ ਸੀਲ ਕਹਿ ਕੇ ਦੇ ਦਿੱਤੇ। ਤੇ ਮੈਂ ਭਾਜੀ ਹੁਣਾਂ ਦੀ ਤਸੱਲੀ ਕਰਾਈ ਪੂਰੀ ਉਹਨਾਂ ਨੂੰ। ਮੈਂ ਕਿਹਾ ਯਾਰ ਪਹਿਲਾਂ ਮੇਰੇ ਜਾਨਵਰ ਦੇਖੋ ਤੁਸੀਂ, ਫਿਰ ਆਂਡੇ ਜੇ ਤੁਹਾਡਾ ਮਨ ਕਰੇ ਤੇ ਲੈ ਜਿਓ, ਅਦਰਵਾਈਜ਼ ਰਹਿਣ ਦਿਓ। ਤੇ ਆਪਾਂ ਉਹਨਾਂ ਨੂੰ ਜਾਨਵਰ ਦਿਖਾਏ ਆਪਣੇ। ਉੱਦਾਂ ਉਹਨਾਂ ਨੇ YouTube ਤੇ ਦੇਖਿਆ ਸੀਗਾ ਆਪਣਾ ਵਲੌਗ, ਉਹਨਾਂ ਨੂੰ ਸ਼ੋਅ ਹੋਇਆ ਸੀਗਾ ਤੇ ਉੱਥੋਂ ਦੇਖ ਕੇ ਉਹ ਆਏ ਸੀਗੇ। ਤੇ ਉਹ ਕਹਿੰਦੇ ਵੀ ਬਾਈ ਤੇਰੇ ਜਾਨਵਰ ਆਪਾਂ ਨੂੰ ਪਸੰਦ ਬਹੁਤ ਆ ਤੇ ਆਪਾਂ ਪੀਲੇ ਜਾਨਵਰ ਦੀ ਨਸਲ ਜਿਹੜੀ ਆਪਾਂ ਆਪਣੇ ਕੈਨੇਡਾ ਦੇ ਵਿੱਚ ਬਣਾਉਣਾ ਚਾਹੁੰਦੇ ਹਾਂ, ਉੱਥੇ ਸ਼ੌਂਕ ਕਰਦੇ ਭਾਜੀ ਹੁਣੀ। ਤੇ ਆਪਾਂ ਉਹਨਾਂ ਨੂੰ ਆਂਡੇ ਦਿੱਤੇ ਕੱਲ੍ਹ, ਛੇ ਆਂਡੇ ਦਿੱਤੇ ਸੀਗੇ, ਅੱਜ ਲੈ ਜਾਣੇ ਉਹਨਾਂ ਨੇ, ਰਾਤ ਲੈ ਗਏ ਸੀਗੇ। ਬਾਕੀ ਇਹਨਾਂ ਜਾਨਵਰਾਂ ਦਾ ਸ਼ੌਂਕ ਕਰੋ ਆ। ਇਹਨਾਂ ਵਿੱਚੋਂ ਆ ਜਿਹੜੀ ਸਲੇਟੀ ਮੁਰਗੀ ਆ ਕੁੜਕ ਹੋਣ ਵਾਲੀ ਆ, ਲੇਕਿਨ ਹਜੇ ਕੁੜਕ ਹੋਈ ਨਹੀਂ ਉਹ। ਤੇ ਇੱਕ ਆਪਾਂ ਅੱਜ ਇੱਕ ਹੋਰ ਦੋਸਤ ਨਾਲ ਗੱਲਬਾਤ ਕੀਤੀ, ਉਹ ਤੋਂ ਪੀਲੀ ਮੁਰਗੀ ਲੈ ਕੇ ਆਉਣੀ ਆ, ਧਰਨੇ ਤੇ ਬੈਠੀ ਆ, ਸ਼ਾਮ ਤੱਕ ਸ਼ਾਇਦ ਆਪਾਂ ਲੈ ਆਈਏ। ਇੱਕ ਬਿਠਾਈ ਹੋਈ ਆ ਤੇ ਇੱਕ ਆਪਾਂ ਲੈ ਆਉਣੀ ਆ, ਕਿਉਂਕਿ ਆਪਣੇ ਕੋਲ ਆਂਡੇ ਹਜੇ ਹੋਰ ਪਏ ਆ। ਤੇ ਬੇਗਮ ਮੁਰਗੀ ਮੈਂ ਦੇਖਦਾ, ਬੇਗਮ ਮੁਰਗੀ ਦੇ ਆਂਡੇ ਉਹਦੇ ਥੱਲੇ ਪਾ ਦੇਣੇ ਆ। ਕੁੜਕ ਹੋਈ ਹੋਈ ਆ ਮੁਰਗੀ, ਉਹਦੇ ਥੱਲੇ ਆਪਾਂ ਬੇਗਮ ਮੁਰਗੀ ਜਿਹੜੀ ਆਂਡੇ ਦਿੰਦੀ ਪਈ ਆ, ਉਹਦੇ 13-14 ਆਂਡੇ ਪਏ ਆ, ਉਹਦੇ ਥੱਲੇ ਪਾ ਦੇਣੇ ਆ। ਬਾਕੀ ਦੇਖਦੇ ਆ, ਇਹ ਜਾਨਵਰ ਹੁਣ ਰੱਜੇ ਹੋਏ ਆ, ਇਹਨਾਂ ਨੂੰ ਬੰਦ ਕਰ ਦੇਣਾ ਮੈਂ ਤੇ ਜਿਹੜੇ ਬੇਗਮ ਜੋੜੀ ਆਪਾਂ ਇਦੂੰ ਬਾਅਦ ਉਹਨਾਂ ਨੂੰ ਖੋਲਾਂਗੇ। ਬਾਕੀ ਫਰੰਟ ਕੈਮਰੇ ਨਾਲ ਵੀਡੀਓ ਬਣਾ ਰਿਹਾ ਮੈਂ ਥੋੜ੍ਹਾ ਜਿਹਾ, ਮੈਂ ਕਿਹਾ ਆਪ ਵੀ ਵਿੱਚ ਵੀਡੀਓ ਦੇ ਆਉਂਦਾ ਆ, ਕਿਉਂਕਿ ਰੋਜ਼ ਤਕਰੀਬਨ ਜਾਨਵਰ ਹੀ ਦਿਖਾਉਂਦਾ ਰਹਿੰਦਾ, ਆਪ ਮੈਂ ਪਿੱਛੇ ਰਹਿੰਦਾ ਕੈਮਰੇ ਦੇ। ਤੇ ਅੱਜ ਮੈਂ ਕਿਹਾ ਨਾਲੇ ਆਪਾਂ ਫੇਸ ਟੂ ਫੇਸ ਗੱਲਾਂ ਬਾਤਾਂ ਕਰਦੇ ਆ, ਨਾਲੇ ਆਪ ਵੀਡੀਓ ਦੇ ਵਿੱਚ ਆਉਣਾ। ਬਾਕੀ ਤੁਸੀਂ ਕਰੋ ਜਾਨਵਰ ਦਾ ਸ਼ੌਂਕ, ਖੜਨੀ ਖੁੜਨੀ ਚੈੱਕ ਕਰੋ ਜਾਨਵਰ ਦੀ ਕਿੱਦਾਂ ਦੀ ਆ, ਠੀਕ ਹੈ।
ਪੀਲਾ ਜਾਨਵਰ ਆਪਣਾ ਹਿਟਲਰ, ਨਾਲ ਇਹਦੇ ਮੁਰਗੀ ਲਾਈ ਆ ਰਾਣੋ। ਤਿੰਨਾਂ ਮੁਰਗੀਆਂ ਦੇ ਆਂਡੇ ਦਿੱਤੇ ਆਪਾਂ ਭਾਜੀ ਨੂੰ। ਬਾਕੀ ਦੇਖਦੇ ਆ ਕਿੰਨਿਆਂ ਵਿੱਚੋਂ ਬੱਚੇ ਨਿਕਲਦੇ ਆ, ਕਿਉਂਕਿ ਆਂਡੇ ਸਕੈਨ ਹੁੰਦੇ ਹੁੰਦੇ ਆ ਜਦੋਂ ਇਹ ਬਾਹਰ ਜਾਂਦੇ ਤਕਰੀਬਨ। ਤੇ ਬਾਕੀ ਬਰੀਡ ਬਣੇ ਤੇ ਆ। ਬਾਕੀ ਇੱਕ ਆਪਣੀ ਹੋਰ ਮੁਰਗੀ ਬੱਚੇ ਕੱਢਦੀ ਪਈ ਆ, ਉਹਨੇ ਕੱਢ ਦਿੱਤੇ ਆ, ਪੰਜ ਛੇ ਬੱਚੇ ਕੱਢੇ ਆ। ਬਾਕੀ ਉਹਦੇ ਆਂਡੇ ਸਾਰੇ ਖਰਾਬ ਹੋ ਗਏ। 25 ਆਂਡੇ ਪਾਏ ਸੀ ਉਹਦੇ ਥੱਲੇ। ਉਹਨਾਂ ਬੱਚਿਆਂ ਦਾ ਮੈਂ ਕਰਾਉਣਾ ਸ਼ੌਂਕ। ਇੱਕ ਮਿੰਟ, ਮੈਂ ਲੈ ਕੇ ਜਾਂਦਾ ਉਧਰਲੇ ਪਾਸੇ ਕੈਮਰਾ। ਇੱਕ ਮਿੰਟ, ਚੱਲਦੇ ਆਪਾਂ, ਤੁਹਾਨੂੰ ਦਿਖਾਉਣਾ। ਉਹ ਅੰਡਰਟੇਕਰ ਲਾਈਨ ਆ ਸਾਰੀ। ਉਹਦੇ ਵਿੱਚ ਇੱਕ ਬੱਚਾ ਪੀਲੇ ਮੁਰਗੇ ਦਾ ਬਣਿਆ ਆ, ਉਹ ਵੀ ਆਪਣੇ ਕਹਿ ਲਓ ਵੀ ਆਂਡਾ ਖਰਾਬ ਹੋ ਗਿਆ ਉਹਦਾ ਆਪਣੇ। ਨਹੀਂ ਯਾਰ, ਫਰੰਟ ਕੈਮਰੇ ਨਾਲ ਹੀ ਬਣਨੀ ਅੱਜ ਵੀਡੀਓ, ਜੇ ਫਰੰਟ ਚ ਲਾਇਆ ਹੋਇਆ। ਚੱਲੀ ਜਾਣ ਦੋ, ਕੋਈ ਗੱਲ ਨਹੀਂ। ਆਪਾਂ ਚੱਲਦੇ ਇੱਧਰ। ਇੱਕ ਮਿੰਟ, ਇੱਧਰ ਹੀ ਰੱਖੋ, ਤੁਹਾਨੂੰ ਦਿਖਾਉਣਾ। ਇਸ ਮੁਰਗੀ ਨੇ ਕੱਢੇ ਆ ਬੱਚੇ। ਇੱਕ ਮਿੰਟ, ਕਰਿਓ ਸ਼ੌਂਕ। ਅੰਡਰਟੇਕਰ ਦੇ ਆ, ਸਲੇਟੀ। ਇੱਧਰ ਆ, ਇੱਧਰ ਆ ਪੁੱਤ। ਦੇਖਿਓ ਵੀਡੀਓ ਦੇ ਵਿੱਚ ਆਉਂਦੇ ਪਏ ਆ। ਇਹ ਅੰਡਰਟੇਕਰ ਦਾ ਮੋਜਰ, ਠੀਕ ਹੈ। ਇਹ ਇੱਕ ਮਿੰਟ, ਥੱਲੇ ਗਏ ਆ। ਪੰਜ ਛੇ ਬੱਚੇ ਕੱਢੇ ਆ, ਬਾਕੀ ਆਂਡੇ ਸਾਰੇ ਖਰਾਬ ਹੋ ਗਏ। ਇੱਕ ਮਿੰਟ, ਇੱਕ ਮਿੰਟ, ਹੱਥ 'ਚ ਨਹੀਂ ਆਉਂਦੇ ਬੱਚੇ, ਥੱਲੇ ਜ਼ਿਆਦਾ ਗਏ ਆ। ਇੱਕ ਮਿੰਟ। ਆਹ ਦੇਖੋ, ਇਹ ਅੰਡਰਟੇਕਰ ਲਾਈਨ ਦੇ ਆ ਬੱਚੇ, ਦੇਖ ਕੇ ਤੁਹਾਨੂੰ ਪਤਾ ਲੱਗ ਜਾਣਾ। ਲੱਤਾਂ ਦੇ ਮੌਜ ਆ ਇਹਦੇ, ਠੀਕ ਹੈ। ਆਹ ਬੱਚਾ ਇੱਕ ਪੀਲਾ ਨਿਕਲਿਆ, ਥੋੜ੍ਹਾ ਕਮਜ਼ੋਰ ਆ। ਬਾਕੀ ਸਾਰਾ ਤਸੱਲੀ ਵਾਲਾ ਸ਼ੌਂਕ ਫੇਰ ਕਰਾਊਂਗਾ ਤੁਹਾਨੂੰ। ਪੰਜ ਛੇ ਬੱਚੇ ਕੱਢੇ ਇਹਨੇ। ਇੱਧਰਲੇ ਬੱਚਿਆਂ ਦਾ ਤੁਹਾਨੂੰ ਪਤਾ ਹੀ ਹੈ, ਇਹ ਵੀ ਅੰਡਰਟੇਕਰ ਦੇ ਹੀ ਹੈ। ਇਹਨਾਂ ਦਾ ਵੀ ਕਰ ਲਿਓ ਸ਼ੌਂਕ। ਇਹ ਮੁਰਗੀ ਵੀ ਅੰਡਰਟੇਕਰ ਦੀ ਧੀ ਆ। ਕਿ ਯਾਰ ਆਪਣੀ ਮੁਰਗੀ ਨੂਰ ਜਹਾਂ, ਇਹਦੇ ਬੱਚਿਆਂ ਦਾ ਵੀ ਕਰ ਲਿਓ ਸ਼ੌਂਕ, ਠੀਕ ਹੈ। ਪੀਲੇ ਮੁਰਗੇ ਦੇ ਆ ਸਾਰੇ। ਇੱਧਰ ਨੂੰ ਹੋ ਜਾਓ ਬਸ। ਇੱਕ ਮਿੰਟ, ਇਹਨਾਂ ਨੂੰ ਅੱਜ ਬਾਹਰ ਨਹੀਂ ਕੱਢਣਾ, ਕਿਉਂਕਿ ਆਪਾਂ ਅੱਜ ਅੰਡਰਟੇਕਰ ਨੂੰ ਖੋਲ੍ਹਣਾ ਆ ਤੇ ਇੱਕੋ ਮੁਰਗੀ ਜਿਹੜੀ ਆਂਡੇ ਦਿੰਦੀ ਪਈ ਆ ਬਿੰਗਮ, ਉਹਨੂੰ ਕੱਢਣਾ ਬਾਹਰ। ਇੱਕ ਮਿੰਟ, ਆਪਾਂ ਇੱਥੇ ਰੱਖਦੇ ਕੈਮਰਾ, ਇਹਨਾਂ ਜਾਨਵਰਾਂ ਨੂੰ ਬੰਦ ਕਰਦੇ ਆਂ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, ਖੁੱਡੇ, ਖੁੱਡੇ।
ਖੁੱਡੇ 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 ਖੁੱਡੇ। ਉਹ ਦੂਜੇ ਖੋਲ੍ਹਣੇ ਆ ਖੁੱਡੇ ਖੁੱਡੇ।
6 ਮਹੀਨੇ ਦੇ ਹੋ ਗਏ ਸਾਡੀ।
ਹਾਂ।
ਹੈਂ?
ਹੋਈ ਹੋਣੀ।
ਹਲੇ ਨਹੀਂ।
ਹੋਈ ਹੋਣੀ ਆ। ਖੁੱਡੇ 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 ਖੁੱਡੇ। ਠੀਕ ਆ, ਬੇਗਮ ਜੋੜੀ ਆਪਾਂ ਲਈ ਆ ਖੋਲ੍ਹ। ਤੁਹਾਨੂੰ ਹੁਣ ਕਰਾਉਨੇ ਆ ਆਪਣੀ ਬੇਗਮ ਜੋੜੀ ਦਾ ਸ਼ੌਂਕ। ਇੱਕ ਮਿੰਟ, ਇਹ ਇੱਥੇ ਲਿਆਉਣਾ ਕੈਮਰਾ, ਕਰੋ ਸ਼ੌਂਕ। ਹੁੰਦੇ ਪਏ ਵੀਡੀਓ ਵਿੱਚ ਦੇਖਿਓ, ਇਹ ਇੱਥੇ ਦੇਖਿਓ। ਇਹ ਮੁਰਗੀ ਮੈਨੂੰ ਲੱਗਦਾ ਅੰਡੇ ਥੋੜ੍ਹੇ ਦਊਗੀ ਹੁਣ, ਅੱਜ ਇਹਨੇ ਅੰਡਾ ਦਿੱਤਾ ਨਹੀਂ ਲੱਗਦਾ ਮੈਨੂੰ। ਦੇਖਦਾ ਬਾਕੀ ਮੈਂ ਵੀਡੀਓ 'ਚ ਦੇਖਿਓ ਆਉਂਦੇ ਪਏ ਆ ਉਹ। ਆਪਣਾ ਗਲਬਾ ਬੇਗਮ ਪੱਠਾ, ਇਹ ਕੱਲ੍ਹ ਥੋੜ੍ਹਾ ਜਿਹਾ ਤਪਾਇਆ ਸੀਗਾ। ਜਦ ਤੱਕ ਤੁਸੀਂ ਇਹਨਾਂ ਦਾ ਸ਼ੌਂਕ ਕਰਿਓ, ਮੈਂ ਦੇਖਦਾ ਇਹ ਜੋੜੀ ਦਾ ਅੰਡਾ ਇਹਨੇ ਮੁਰਗੀ ਨੇ ਦਿੱਤਾ ਕਿ ਨਹੀਂ, ਡਾਇਨਾ ਨੇ। ਠੀਕ ਹੈ, ਇਹ ਮੁਰਗੀ ਥੋੜ੍ਹੇ ਅੰਡੇ ਰੱਖੂਗੀ ਹੁਣ, ਦੋ ਜਾਂ ਚਾਰ ਅੰਡੇ ਬਸ, ਹੱਦ ਚਾਰ ਆ, ਕਿਉਂਕਿ ਮੈਂ ਦੇਖ ਲਿਆ ਇਹਦਾ ਹਿਸਾਬ ਕਿਤਾਬ। ਆਂਡਾ ਇਹ ਹੁਣ ਅੱਗੇ ਲਗਾਤਾਰ ਲਾਉਂਦੀ ਸੀਗੀ, ਹੁਣ ਇਹ ਗੈਪ ਪਾ ਕੇ ਦੇਣ ਲੱਗ ਪਈ ਆ ਅੰਡੇ, ਯਾਨੀ ਕਿ ਹੁਣ ਥੋੜ੍ਹੇ ਰਹਿ ਗਏ ਇਹਦੇ। ਤੇ ਇਹਦੂੰ ਬਾਅਦ ਆਪਾਂ ਤੁਹਾਨੂੰ ਆਹ ਜਾਨਵਰ ਦਾ ਸ਼ੌਂਕ ਕਰਾਉਨੇ ਆ। ਠੀਕ ਹੈ, ਇੱਥੇ ਕੈਮਰਾ ਰੱਖਦੇ ਆ। ਇੱਕ ਮਿੰਟ, ਕੈਮਰਾ ਤਾਂ ਇੱਥੇ ਰੱਖ। ਓਏ।
ਕਰੋ ਦਾ ਸ਼ੌਂਕ ਆਪਣੇ ਮੁਰਗ ਅੰਡਰਟੇਕਰ ਦਾ, ਠੀਕ ਹੈ। ਫਰੰਟ ਕੈਮਰੇ ਦਾ ਆਹ ਮਜ਼ਾ, ਏਦਾਂ ਵੀ ਬੰਦਾ ਸ਼ੌਂਕ ਕਰਦਾ ਨਾਲੇ ਕਰਾਉਂਦਾ, ਠੀਕ ਹੈ। ਆਪਣਾ ਮੁਰਗ ਅੰਡਰਟੇਕਰ ਆ। ਟਿਕ ਕੇ ਖਾ, ਟਿਕ ਕੇ ਪੁੱਤ, ਸ਼ੌਂਕ ਕਰਾਉਂਦਾ ਪਿਆ ਤੇਰਾ ਮੈਂ। ਆਪਾਂ ਯੂਟਿਊਬ ਤੇ ਦਿਖਾਉਣਾ ਤੈਨੂੰ, ਠੀਕ ਹੈ। ਠੀਕ ਹੈ। ਮੱਛਰ ਦਾ ਆ, ਕਿਉਂਕਿ ਬੇਗਮ ਮੁਰਗਾ ਖੋਲ੍ਹਿਆ ਹੋਇਆ ਨਾ, ਉਹਦਾ ਕਰਕੇ। ਕੁਆਲਿਟੀ ਦੇਖਿਓ ਨਾਲੇ। ਮੋਜਰ ਹੈ, ਡੰਡਿਆਂ ਡੁੰਡਿਆਂ ਦਾ ਸ਼ੌਂਕ ਕਰਿਓ ਇਹਦੇ ਦਾ, ਠੀਕ ਹੈ। ਇਹਦੇ ਆਪਾਂ ਕੰਡੇ ਕੱਟੇ ਹੋਏ ਆ। ਲੈ ਇਹਨੂੰ ਆਪਾਂ ਦਿੱਤਾ ਛੱਡ, ਕਿਉਂਕਿ ਜੇ ਆਪਾਂ ਇਹਨੂੰ ਇੱਦਾਂ ਹੀ ਫੜੀ ਰੱਖਦੇ ਤੇ ਇਹਨੇ ਜਾਣਾ ਸੀਗਾ ਹੱਥਾਂ ਦੇ ਵਿੱਚ, ਹਿੱਲਣਾ ਜੁਲਣਾ ਸੀਗਾ, ਉਹਦੇ ਨਾਲ ਫਿਰ ਉਹ ਸਟ੍ਰਾਈਕ ਆ ਜਾਣੀ ਸੀਗੀ। ਤਾਂ ਕਰਕੇ ਆਪਾਂ, ਓਏ ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ। ਦੋ ਮੁਰਗੀਆਂ ਮੈਂ ਖੋਲ੍ਹੀਆਂ ਅੰਦਰੋਂ, ਬਾਹਰ ਹੀ ਨਹੀਂ ਆਈਆਂ। ਇੱਕ ਮਿੰਟ ਦੇਖਦਾ ਮੈਂ। ਚੰਨੋ ਵੀ ਖੋਲ੍ਹੀ ਆ, ਉਹ ਤੇ ਆ ਗਈਆਂ। ਚੰਨੋ ਵੀ ਖੋਲ੍ਹੀ ਆ, ਗਲਬੀ ਮੁਰਗੀ ਵੀ ਪੀਲੀ ਖੋਲ੍ਹੀ ਆ। ਇਹ ਉਹਨਾਂ ਨੂੰ ਬੁਲਾਉਂਦਾ ਪਿਆ, ਕਹਿੰਦਾ ਇੱਧਰ ਆਓ। ਕਰਦਾ ਕਿ ਨਹੀਂ ਜਵਾਨੀ ਵਾਲੇ ਚੋਚਲੇ? ਦੇਖਿਓ ਹੁਣ ਕਤਰੀ ਜਾਊਗਾ। ਉਹਦੇ, ਉਹਦੇ, ਉਹਦੇ। ਬਾਕੀ ਆਪਾਂ ਹੁਣ ਜ਼ਿਆਦਾ ਵਲੌਗ ਨੂੰ ਲੰਬਾ ਨਹੀਂ ਖਿੱਚਦੇ, ਕਿਉਂਕਿ ਫੋਨ ਆਉਂਦਾ ਪਿਆ ਚਾਚਾ ਜੀ ਦਾ ਤੇ ਸ਼ਾਇਦ ਕੋਈ ਕੰਮ ਹੋਣਾ। ਤਾਂ ਆਪਾਂ ਇੱਥੇ ਅੱਜ ਦੇ ਵਲੌਗ the and ਕਰਦੇ ਹਾਂ। ਮਿਲਦੇ ਫਿਰ ਅਗਲੇ ਵਲੌਗ 'ਚ, ਠੀਕ ਹੈ। ਇੱਦਾਂ ਹੀ ਆਪਣੇ ਚੈਨਲ ਦਾ ਸ਼ੌਂਕ ਕਰਨ ਨੂੰ ਜੁੜੇ ਰਹੋ ਆਪਣੇ ਚੈਨਲ ਨਾਲ, ਆਪਣੇ ਯੂਟਿਊਬ ਚੈਨਲ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਖਿੱਚ ਕੇ, ਤੇ ਕਿਉਂਕਿ ਆਪਾਂ ਤੁਹਾਨੂੰ ਆਉਣ ਵਾਲੇ ਟਾਈਮ 'ਚ ਹੋਰ ਬਰੀਡ ਦਾ ਸ਼ੌਂਕ ਕਰਾਈਏ ਬਣਾ ਬਣਾ ਕੇ, ਜਿਹੜੀ ਆਪਾਂ ਬਣਾਉਣੀ ਆ। ਬਾਕੀ ਬਾਬਾ ਨਾਨਕ ਸੁੱਖ ਰੱਖੇ, ਮਿਲਦੇ ਆ ਫਿਰ ਅਗਲੇ ਵਲੌਗ 'ਚ। ਰੱਬ ਰਾਖਾ।